ਸਰ, ਅੱਜ ਜਿਹੜੀ ਗੁਰਦਾਸਪੁਰ ਵਿੱਚ ਸ਼ੋਭਾ ਯਾਤਰਾ ਮਨਾਈ ਜਾ ਰਹੀ ਹੈ ਮਹਾਸ਼ਿਵਰਾਤਰੀ ਦੇ ਉੱਪਰ, ਕੀ ਕਹਿਣਾ ਚਾਹੋਗੇ?
ਅੱਜ ਭੋਲੇਨਾਥ ਦਾ ਜੋ ਅਸੀਂ ਇੱਕ ਵਿਵਾਹ ਦੇ ਸਰੂਪ ਦੇ ਵਿੱਚ ਇੱਕ ਸ਼ੋਭਾ ਯਾਤਰਾ ਦਾ ਮਿਲ ਜੁਲ ਕੇ ਆਯੋਜਨ ਕਰਦੇ ਆ, ਉਹ ਬਹੁਤ ਭਵਯ ਰੂਪ 'ਚ ਪਹੁੰਚ ਗਿਆ। ਬਹੁਤ ਆਨੰਦ ਆ ਰਿਹਾ ਹੈ। ਸਵੇਰੇ ਥੋੜੀ ਜਿਹੀ ਬਾਰਿਸ਼ ਦੇ ਕਰਕੇ ਥੋੜਾ ਜਿਹਾ ਲੱਗਿਆ ਸੀਗਾ ਕਿ ਅੱਜ ਪਤਾ ਨਹੀਂ ਸਾਡੀ ਮਿਹਨਤ, ਕੀ ਕਹਿੰਦੇ ਆ, ਫਲ ਦੇਗੀ ਕਿ ਨਹੀਂ ਦੇਗੀ, ਪਰ ਉਹ ਭੋਲੇਨਾਥ ਬੈਠੇ ਨੇ, ਉਹ ਇੱਕ ਵਾਰੀ ਨਾ ਤੁਹਾਡੀ ਪ੍ਰੀਖਿਆ ਜ਼ਰੂਰ ਲੈਂਦੇ ਨੇ। ਤੇ ਅਸੀਂ ਇਹ ਸਭ ਤੋਂ ਉਹਦੇ ਤੇ ਸੁੱਟ ਦਿੱਤਾ ਸੀਗਾ ਕਿ ਪ੍ਰਭੂ, ਜੋ ਤੁਹਾਡੀ ਇੱਛਾ ਉਸਾ ਕਰ ਦਿਓ। ਦੇਖੋ, ਇੰਨਾ ਵਧੀਆ ਮਾਹੌਲ ਬਣਾ ਦਿੱਤਾ, ਇੰਨਾ ਵਧੀਆ ਉਹਨਾਂ ਨੇ ਮੌਸਮ ਕਰ ਦਿੱਤਾ ਤੇ ਕਿੰਨਾ ਆਨੰਦ ਆ ਰਿਹਾ। ਮੇਰੇ ਖਿਆਲ 'ਚ ਗੁਰਦਾਸਪੁਰ ਦਾ ਕੋਈ ਵਿਅਕਤੀ ਹੋਣਾ ਜਿਹੜਾ ਉੱਥੇ ਪਹੁੰਚ ਸਕਦਾ ਤੇ ਉਹ ਨਾ ਪਹੁੰਚਿਆ ਹੋਏ। ਦੁਨੀਆ ਭਰੀ ਪਈ ਹੈ ਹਰ ਜਗ੍ਹਾ ਦੇ ਉੱਪਰ ਔਰ ਲੋਕਾਂ ਨੇ ਇੰਨਾ ਵੱਧ ਚੜ੍ਹ ਕੇ ਉਤਸ਼ਾਹ ਦਿੱਤਾ। ਮੇਰੇ ਖਿਆਲ 'ਚ 100 ਤੋਂ ਉੱਪਰ ਤੇ ਲੰਗਰ ਰਸਤੇ 'ਚ ਲੱਗੇ ਹੋਏ ਸੀਗੇ। ਬਾਕੀ ਲੋਕਾਂ ਨੇ ਜਿਸ ਤਰ੍ਹਾਂ ਆਪਣੇ ਉਹ, ਕੀ ਕਹਿੰਦੇ ਆ, ਝਾਕੀਆਂ ਦੇ ਰੂਪ ਦੇ ਵਿੱਚ, ਮੰਦਰਾਂ ਦੇ ਵਿੱਚ ਜੋ ਉਹਨਾਂ ਦੀ ਜਿਹੜੇ ਹੁੰਦੀ ਆ ਸੰਗਤ ਹੁੰਦੀ ਹੈ, ਉਹਦੇ ਰੂਪ ਦੇ ਵਿੱਚ ਇੰਨੀ ਕੁ ਦੁਨੀਆ ਦੇ ਵਿੱਚ ਆਈ ਨੇ, ਆਨੰਦ ਆ ਗਿਆ। ਇਸ ਤੋਂ ਇਲਾਵਾ ਸਾਡੇ ਗੁਰਦਾਸਪੁਰ ਦੀ ਇੱਕ ਬੜੀ ਖੁਸ਼ਕਿਸਮਤੀ ਹੈ ਕਿ ਬਹੁਤ ਪਿਆਰ ਮਿਲਦਾ ਇੱਥੇ ਭੋਲੇਨਾਥ ਨੂੰ, ਮਤਲਬ ਕਿ ਹਰ ਜਗ੍ਹਾ ਤੇ ਮਿਲਦਾ ਹੈ, ਲੇਕਿਨ ਵਿਸ਼ੇਸ਼ ਤੌਰ ਦੇ ਉੱਪਰ ਉਹਨਾਂ ਦਾ ਇੱਕ ਬੱਚਾ ਹੋਣ ਦੇ ਨਾਤੇ ਮੈਨੂੰ ਵੀ ਥੋੜਾ ਜ਼ਿਆਦਾ ਪਿਆਰ ਮਿਲ ਜਾਂਦਾ ਹੈ। ਸਾਡੇ ਅੰਮ੍ਰਿਤਸਰ ਤੋਂ ਸਾਡੇ ਸਾਥੀ ਆਏ ਹੋਏ ਨੇ, ਸਾਡੇ ਜਲੰਧਰ ਤੋਂ ਸਾਡੇ ਸਾਥੀ ਆਏ ਹੋਏ ਨੇ, ਸਾਡੇ ਲੁਧਿਆਣਾ ਤੋਂ ਸਾਥੀ ਆਏ, ਪਠਾਨਕੋਟ ਤੋਂ, ਮੁਕੇਰੀਆਂ ਤੋਂ, ਤਾਂ ਸੋ ਮੈਨੀ ਜਗ੍ਹਾ ਤੋਂ ਜਿਹੜੇ ਇੱਥੇ ਲੋਕ ਆਏ ਹੋਏ ਨੇ ਔਰ ਬੜੇ ਗਣਮਾਨਯ ਵਿਅਕਤੀ ਜਿਹੜੇ ਆ ਉਹ ਵੀ ਵਿੱਚ ਸ਼ਾਮਿਲ ਸੀਗੇ। ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਭੋਲੇਨਾਥ ਸਭ ਤੇ ਐਸਾ ਹੀ ਕਿਰਪਾ ਬਣਾ ਕੇ ਰੱਖੇ।
ਦੇਖਣ ਨੂੰ ਮਿਲ ਰਿਹਾ ਹੈ।
ਜੀ, ਜੀ।
ਉਤਸ਼ਾਹ ਹੈ ਲੋਕਾਂ ਵਿੱਚ।
ਦੇਖੋ, ਸ਼ੰਕਰ ਨੂੰ ਤੇ ਪਿਆਰ ਹੀ ਬਹੁਤ ਸਾਰੀ ਦੁਨੀਆ ਕਰਦੀ ਹੈ, ਠੀਕ ਹੈ ਨਾ? ਤੇ ਇਹ ਤੇ ਇੱਕ ਮੌਕਾ ਹੁੰਦਾ ਵਾ ਕਿ ਉਹਨਾਂ ਨੇ ਆਪਣਾ ਜਿਹੜਾ ਪਿਆਰ ਉਹ ਪ੍ਰਦਰਸ਼ਿਤ ਕਰਨਾ ਹੁੰਦਾ। ਤੇ ਮੇਰੇ ਖਿਆਲ 'ਚ ਜੇ ਇਹੋ ਜਿਹੇ ਜਿਸ ਤਰ੍ਹਾਂ ਮੌਸਮ ਹੋ ਗਿਆ ਸੀਗਾ ਤੇ ਲੋਕਾਂ ਨੂੰ ਚਾਹੀਦਾ ਸੀਗਾ ਕਿ ਜੇ ਹੋਰ ਕੋਈ ਹੁੰਦਾ ਤੇ ਸ਼ਾਇਦ ਉਹ ਅੰਦਰ ਵੜ ਜਾਂਦੇ, ਲੇਕਿਨ ਉਹ ਭੋਲੇਨਾਥ ਦਾ ਪਿਆਰ ਆ, ਸਭ ਨੂੰ ਬਾਹਰ ਖਿੱਚ ਕੇ ਲਾਇਆ। ਤਾਂ ਸੋ ਅੱਜ ਦੇਖਿਆ ਕਿ ਬਜ਼ੁਰਗ ਵੀ ਸਾਡੇ ਨਾਲ ਨੇ, ਬੱਚੇ ਵੀ ਸਾਡੇ ਨਾਲ ਨੇ, ਮਾਤਾਵਾਂ, ਭੈਣਾਂ ਔਰ ਸਭ ਤੋਂ ਵੱਡੀ ਗੱਲ ਸਾਡਾ ਕਿੰਨਰ ਸਮਾਜ ਜਿਹੜਾ ਆਪਣੇ ਆਪ ਹੀ ਇੱਥੇ ਆਇਆ ਪ੍ਰਭੂ ਦੇ ਜੋ ਵਿਵਾਹ ਦੇ ਵਿੱਚ ਸ਼ਾਮਿਲ ਹੋਣ ਵਾਸਤੇ, ਔਰ ਉਹਨਾਂ ਨੇ ਵੀ ਜੋ ਆਪਣੀ ਡਿਊਟੀ ਸੀ ਉਹਨਾਂ ਨੇ ਪੂਰੀ ਕੀਤੀ। ਕਹਿੰਦੇ ਨੇ ਕਿ ਕੋਈ ਵੀ ਵਿਵਾਹ ਉਦੋਂ ਤੱਕ ਸੰਪੂਰਨ ਨਹੀਂ ਹੁੰਦਾ ਜਦੋਂ ਤੱਕ ਕਿੰਨਰ ਜਿਹੜੇ ਆ ਉਹ ਆਪਣਾ, ਕੀ ਕਹਿੰਦੇ ਆ, ਪਿਆਰ ਨਾਲ ਪ੍ਰਦਰਸ਼ਿਤ ਕਰਨ। ਤਾਂ ਸੋ ਸਾਡਾ ਅੱਜ ਸੰਪੂਰਨ ਵਿਆਹ ਹੋ ਗਿਆ, ਬੜਾ ਆਨੰਦ ਆਇਆ। ਭੋਲੇਨਾਥ ਸਭ ਤੇ ਕਿਰਪਾ ਬਣਾ ਕੇ ਰੱਖਣ।
ਮੈਂ ਇਹੀ ਕਹਾਂਗਾ ਕਿ ਹਰ ਸਮੁਦਾਇ ਆਪਣੇ, ਦੇਖੋ, ਈਸ਼ਵਰ ਨੇ ਸਾਨੂੰ ਸਿਰਫ ਇਨਸਾਨ ਬਣਾਇਆ ਸੀਗਾ, ਧਰਮ ਅਸੀਂ ਬਣਾਏ ਨੇ, ਲੇਕਿਨ ਜਿਸ ਧਰਮ ਨਾਲ ਵੀ ਤੁਸੀਂ ਜੁੜੇ ਹੋ, ਉਹਨੂੰ ਆਪਣਾ ਮੰਨ ਕੇ ਚੱਲੋ। ਇਹ ਨਹੀਂ ਹੁੰਦਾ ਕਿ ਤੁਸੀਂ ਸਹੀ ਹੋ ਤੇ ਦੂਸਰਾ ਗਲਤ ਹੈ। ਹਰ ਕੋਈ, ਜਿੰਨੇ ਵੀ ਧਰਮ ਹੈਗੇ ਨੇ, ਸਭ ਮਿਲ ਜੁਲ ਕੇ ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ। ਕੋਈ ਨਹੀਂ ਰੱਖਿਆ ਲੜਾਈ ਝਗੜੇ 'ਚ, ਕੋਈ ਦਵੇਸ਼ 'ਚ ਨਹੀਂ ਰੱਖਿਆ, ਕੋਈ ਈਰਸ਼ਾ 'ਚ ਨਹੀਂ ਰੱਖਿਆ। ਸਭ ਮਿਲ ਜੁਲ ਕੇ ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ। ਔਰ ਸਨਾਤਨ ਜੋ ਧਰਮ, ਜੋ ਦੁਨੀਆ ਦਾ ਸਰਵਸ਼੍ਰੇਸ਼ਠ ਧਰਮ ਹੈ, ਉਹਦੀ ਜੋ ਅਨੁਕੰਪਾ ਹੈ, ਉਹਨੂੰ ਅੱਗੇ ਵਧਾਓ ਤਾਂ ਕਿ ਪਿਆਰ ਬਣਿਆ ਰਵੇ ਲੋਕਾਂ ਵਿੱਚ। ਜੋ ਸਨਾਤਨ ਨੇ ਸੰਦੇਸ਼ ਦਿੱਤਾ ਸੀ ਭਾਈਚਾਰੇ ਦਾ, ਉਹ ਅੱਗੇ ਵਧੇ। ਧੰਨਵਾਦ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਗੁਰਦਾਸਪੁਰ ਦੇ ਵਿੱਚ ਨਿਕਲਦੀ ਹੈ ਬੜੀ ਧੂਮਧਾਮ ਦੇ ਨਾਲ। ਪੂਰਾ ਗੁਰਦਾਸਪੁਰ ਸ਼ਹਿਰ ਸੜਕਾਂ ਤੇ ਆਏ ਦਾ। ਪੂਰੇ ਗੁਰਦਾਸਪੁਰ ਦੇ ਵਿੱਚ ਇੰਨੀ ਕੁ ਰੌਣਕ ਅੱਜ, ਇੱਕ ਹਿਸਾਬ ਦਾ ਤਿਉਹਾਰ ਪੂਰਾ ਸ਼ਿਵਰਾਤਰੀ ਦਾ ਭੋਲੇ ਨੂੰ ਪੂਰਾ ਰਾਜ ਹੋਇਆ ਗੁਰਦਾਸਪੁਰ ਦੇ ਵਿੱਚ। ਪੂਰਾ ਗੁਰਦਾਸਪੁਰ, ਪੂਰਾ ਸਨਾਤਨ ਗੁਰਦਾਸਪੁਰ ਸੜਕਾਂ ਤੇ ਆਏ ਦਾ। ਸਰਦਾਰ ਸਾਹਿਬ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਭਾਜੀ, ਸਾਰੇ ਨੌਜਵਾਨ ਕਲੱਬ ਵੱਲੋਂ ਸਾਰਿਆਂ ਨੇ ਸੰਗਲਪੁਰੇ ਰੋਡ ਤੇ ਲੰਗਰ ਲਾਇਆ ਹੋਇਆ ਜੀ। ਭੋਲੇ ਸ਼ੰਕਰ ਦੀ ਬੜੀ ਕਿਰਪਾ ਵਾ, ਅਪਰੰਪਾਰ ਕਿਰਪਾ ਹੋ ਗਈ ਆ। ਅਸੀਂ ਬੜੀ ਧੂਮਧਾਮ ਨਾਲ, ਸ਼ਰਧਾ ਭਾਵਨਾ ਦੇ ਨਾਲ ਲੰਗਰ ਲਾ ਰਹੇ ਹਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਜੀ। ਸਾਰੇ ਨੌਜਵਾਨ ਪਾਰਟੀ ਸਾਰਿਆਂ ਨੇ ਇਕੱਠੇ ਹੋ ਕੇ ਜੈ ਸ਼ੰਕਰ ਜੀ।
ਕੀ ਮੈਸੇਜ ਦੇਣਾ ਚਾਹੋਗੇ ਇਸ ਦੇ ਉੱਤੇ?
ਅਸੀਂ ਕਹਿੰਦੇ ਜੀ, ਭੋਲੇਨਾਥ ਦੀ ਬਹੁਤ ਕਿਰਪਾ ਵਾ ਜੀ, ਸਾਰਿਆਂ ਦੇ ਮਨੋਕਾਮਨਾ ਪੂਰੀਆਂ ਕਰੇ ਭੋਲੇਨਾਥ ਦੀ ਜੈ।
ਹਰ ਹਰ ਮਹਾਦੇਵ।
ਦੇਵ।
ਹਰ ਹਰ ਮਹਾਦੇਵ, ਸ਼੍ਰੀ ਭੋਲੇ ਸ਼ੰਕਰ ਨਾਥ ਜੀ ਕੀ ਜੈ। ਮੈਂ ਰਜੇਸ਼ ਬੱਬੀ, ਟੀਮ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਵੱਲੋਂ ਅੱਜ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਹਾਂ। ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਹੁੰਦੀ ਹੋਈ ਸ਼ੋਭਾ ਯਾਤਰਾ ਇਹ ਜੋ ਮਾਈ ਦਾ ਤਲਾਬ ਮੰਦਿਰ 'ਚ ਵਿਸ਼ਰਾਮ ਕਰੇਗੀ। ਇਸ ਸ਼ੋਭਾ ਯਾਤਰਾ ਨੂੰ ਲੈ ਕੇ ਸ਼ਹਿਰ ਵਾਸੀਆਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਔਰ ਵੇਖਣ ਵਾਲੀ ਜਿਹੜੀ ਇਹ ਬਰਾਤ ਹੈ, ਸ਼ਿਵ ਭੋਲੇ ਦੀ ਬਰਾਤ ਜਿਹੜੀ ਨਿਕਲੀ ਹੈ, ਬਹੁਤ ਹੀ ਆਨੰਦਮਈ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚੋਂ ਦੀ ਗੁਜ਼ਰਦੀ ਹੋਈ ਇੱਥੇ ਤੱਕ ਪਹੁੰਚੀ ਹੈ। ਤੇ ਮੈਂ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਸ਼ੋਭਾ ਯਾਤਰਾ ਦੇ ਮੌਕੇ ਤੇ ਸ਼ਿਵ ਵਿਆਹ ਦੀਆਂ ਲੱਖ ਲੱਖ ਵਧਾਈਆਂ।